ਬਿਤੀ 9 ਨਵੰਬਰ ਨੂੰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਮੋਰਚੇ ਵਾਲੀ ਖਾਉ ਉਤੇ ਸਾਰੀਆਂ ਜਥੇਬੰਦੀਆਂ ਦੀ ਇੱਕ ਗੋਲ ਟੇਬਲ ਵਿਸ਼ਾਲ ਇਕੱਤਰਤਾ ਹੋਈ ਜਿਸ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਅਤੇ ਸਤਿ ਸੰਤ ਮਹਾਪੁਰਸ਼ਾਂ ਅਤੇ ਸਿੱਖ ਬੁੱਧੀਜੀਵੀਆਂ ਨੂੰਮੰਦਿਆਂ ਦੇ ਵੱਲੋਂ ਮੋਰਚੇ ਦੀ ਚੜ੍ਹਦੀ ਕਲਾ ਲਈ ਆਪਣੇ ਵਿਚਾਰ ਪ੍ਰਗਟ ਕੀਤੇ ਗਏ। ਇੱਥੇ ਬੋਲਦੇ ਆਂ ਅਗੂਆ ਲੈ ਕੇ ਹਾਂ ਕਿ ਉਹ ਸਾਰੇ ਕੌਮੀ ਇਨਸਾਫ ਮੋਰਚੇ ਦਾ ਦਿਲੋਂ ਸਾਥ ਦੇ ਰਹੇ ਅਤੇ ਮੋਰਚੇ ਦੇ ਵਿੱਚ ਨਿਰੰਤਰ ਹਾਜ਼ਰੀ ਜਕੀਨੀ ਬਣਾਉਣਗੇ ਅੰਤ ਦੇ ਵਿੱਚ ਬਾਪੂ ਗੁਰਚਰਨ ਸਿੰਘ ਨੇ ਸਾਰੇ ਰੈਟ ਅਨੁਬਾਦ ਕੀਤਾ ਅਤੇ 7 ਜਨਵਰੀ 2025 ਨੂੰ ਬਹੁਤ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਫੁੱਟ ਕਰਨ ਦਾ ਐਲਾਨ ਕੀਤਾ ਇਸ ਮੌਕੇ ਵਿਹੰਸ ਸਿੰਘ ਤੇ ਰਾਜਾ ਰਾਜ ਸਿੰਘ ਨੇ ਵੀ ਸਰਕਾਰਾਂ ਵਿਰੁੱਧ ਸੰਦਰਸ਼ ਕਰ ਲਈਆਂ ਸਾਰੀਆਂ ਧਿਰਾਂ ਨੂੰ ਕਿਸੇ ਪਾਰ ਪੱਧਣ ਲੱਗਣ ਲਈ ਕਿਹਾ ਉਹ ਬੋਲੇ ਸਾਡੀ ਘਾਟ ਰਹੀ ਹੈ ਕਿ ਅਸੀਂ ਵਫਦ ਨਹੀਂ ਬਣਾ ਸਕੇ ਜਿਸ ਕਰਕੇ ਸਾਡਾ ਮੋਰਚਾ ਮਜ਼ਬੂਤ ਨਹੀਂ ਹੋ ਰਿਹਾ ਪ੍ਰਧਾਨ ਮੰਤਰੀ ਤਾਂ ਦੂਰ ਹੈ ਮੁੱਖ ਮੰਤਰੀ ਨੂੰ ਵਾਸਿਕ ਕਹਿਣ ਤੱਕ ਹੀ ਸੀਮਤ ਰਹੇ ਹਾਂ ਉਹ ਬੋਲੇ ਇੱਕ ਮੀਟਿੰਗ ਹੋਣੀ ਚਾਹੀਦੀ ਹੈ ਜਿਸ ਚੋਂ ਪਤਾ ਪਾਇਆ ਜਾਵੇ ਕਿ ਸਰਕਾਰ ਤੋਂ ਪੁੱਛਿਆ ਜਾਵੇ ਕਿ ਪੰਜਾਬ ਤੇ ਪੰਜਾਬੀ ਭੰਗ ਦਾ ਹਿੱਸਾ ਹਨ ਜੇ ਨਹੀਂ ਤਾਂ ਸਰਬੱਤ ਖਾਲਸਾ ਸਦੈਆ ਜਾਵੇ ਤੇ ਖਾਲਸਾ ਪੰਥ ਦਾ ਐਲਾਨ ਕੀਤਾ ਜਾਵੇ ਨਵੇਂ ਨੌਜਵਾਨਾਂ ਨੂੰ ਵੀ ਮੌਕਾ ਦੇਣ ਦੀ ਲੋੜ ਹੈ ਤੇ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਰਾਜਾ ਰਾਜ ਸਿੰਘ ਬੋਲੇ ਕਿ 26 ਜਨਵਰੀ ਨੂੰ ਇੱਕ ਵੱਡਾ ਇਕੱਠ ਹੋਣਾ ਚਾਹੀਦਾ ਹੈ ਜਿਸ ਦੇ ਵਿੱਚ ਸਾਰੇ ਮਜ਼ਦੂਰ ਜੱਥੇਬੰਦੀਆਂ ਕੀ ਬੋਲੇ ਸੁਣੋ ਸਾਡੀ ਇੱਕ ਘਾਟ ਰਹੀ ਹੈ ਕਿ ਅਸੀਂ ਇੱਕ ਬਫਦ ਨਹੀਂ ਬਣਾ ਸਕੇ ਮੋਰਚੀ ਵੱਲੋਂ ਅਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਦੂਰ ਦੀ ਗੱਲ ਹੈ ਅਸੀਂ ਮੁੱਖ ਮੰਤਰੀ ਤੱਕ ਪਹੁੰਚ ਨਹੀਂ ਕਰ ਸਕੀ ਇੱਥੇ ਹੀ ਡੀਸੀਆਂ ਦੇ ਨਾਲ ਜਾਂ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਦੇ ਰਹੇ ਮੈਂ ਕਹਿੰਦਾ ਮੋਰਚੀ ਵੱਲੋਂ ਇੱਕ ਬਫਦ ਬਣਾਇਆ ਜਾਵੇ ਜਿਹੜਾ ਇੱਕ ਵਾਰੀ ਮੁੱਖ ਮੰਤਰੀ ਨੂੰ ਮਿਲੇ ਵੀ ਵਫਦ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਮਿਲੇ ਵੀ ਸਾਡੀਆਂ ਮੋਰਚੇ ਦੀਆਂ ਮੰਗਾਂ ਨੇ ਉੱਥੇ ਤੱਕ ਪਹੁੰਚ ਕਰੋ ਅਜੇ ਤੱਕ ਸਾਡੀ ਸੈਂਟਰ ਤੱਕ ਪਹੁੰਚ ਹੀ ਨਹੀਂ ਹੋਈ ਮੀਟਿੰਗਾਂ ਤੱਕ ਇਕੱਠਾਂ ਤੱਕ ਹੀ ਸਾਡਾ ਸਿਲਸਿਲਾ ਜਾਰੀ ਹੈ ਤੇ ਇੱਕ ਇੰਟਰਨੈਸ਼ਨਲ ਜਿਹੜਾ ਹੈਗਾ ਵਫਦ ਬਣਾਇਆ ਜਾਵੇ ਇਹਨਾਂ ਨੇ ਸਾਡੇ ਜੇ ਨਹੀਂ ਸੁਣਨੀ ਜੁਆਇਨ ਦੇ ਵਿੱਚੋਂ ਵਫਦ ਪਹੁੰਚੇ ਕੇਸ ਲੈ ਕੇ ਮੰਦੀ ਸਿੰਘਾਂ ਦਾ ਵੀ ਸਾਡੀਆਂ ਮੰਗਾਂ ਨੇ ਦੂਸਰਾ ਇੱਥੇ ਮੈਂ ਬੇਨਤੀ ਕਰਨਾ ਚਾਹੁੰਦਾ ਜਿੱਥੇ ਇਹ ਮੀਟਿੰਗ ਹੋਈ ਆ 7 ਤਰੀਕ ਨੂੰ ਸਾਨੂੰ ਪੂਰਾ ਜਿਹੜਾ ਹੈਗਾ ਉਹ ਜੋਰ ਲਾਉਣਾ ਚਾਹੀਦਾ ਵੱਡਾ ਇਕੱਠ ਕਰਨਾ ਚਾਹੀਦਾ ਇੱਥੇ ਸਰਬੱਤ ਖਾਲਸੇ ਦੀ ਗੱਲ ਹੋਈ ਆ ਉਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਨੇ ਉਹ ਜਿੰਨੇ ਇਸੇ ਕਿਸਾਨ ਆਗੂ ਪਹੁੰਚੇ ਨੇ ਪੰਥਕ ਜਥੇਬੰਦੀਆਂ ਪਹੁੰਚੀਆਂ ਨੇ ਸਮਾਜ ਸੇਵੀ ਜਥੇਬੰਦੀਆਂ ਪਹੁੰਚੀਆਂ ਨੇ ਜਿਹੜੀਆਂ ਗਰੀਬ ਜਿਹਾ ਮਜ਼ਦੂਰ ਜਿਹਾ ਬੰਦਿਆਂ ਨੇ ਉਹ ਪਹੁੰਚੀਆਂ ਨੇ ਹੋਰ ਨਮੰਦੀ ਪਹੁੰਚੇ ਨੇ ਰਾਜਨੀਤਿਕ ਆਗੂ ਧਾਰਮਿਕ ਆਗੂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਇੱਕ ਮੀਟਿੰਗ ਰੱਖੀ ਜਾਵੇ ਸਰਕਾਰ ਨੂੰ ਉਹਦੇ ਵਿੱਚ ਮਤਾ ਪਾਇਆ ਜਾਵੇ ਵੀ ਜਦਾ ਸਰਕਾਰ ਸਾਨੂੰ ਇਹ ਦੱਸੇ ਸੈਂਟਰ ਸਰਕਾਰ ਵੀ ਪੰਜਾਬ ਤੇ ਪੰਜਾਬ ਦੇ ਲੋਕ ਇਸ ਭਾਰਤ ਦਾ ਹਿੱਸਾ ਹਨ ਜਾਂ ਨਹੀਂ ਸਾਨੂੰ ਇਹਦਾ ਜਵਾਬ ਦਿੱਤਾ ਜਾਵੇ ਜੇ ਨਹੀਂ ਤੇ ਫੇਰ ਅਸੀਂ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਉਥੇ ਖਾਲਸਾ ਰਾਜ ਦਾ ਐਲਾਨ ਹੋਵੇ ਅਕਾਲ ਤਖਬ ਸਾਹਿਬ ਦਾ ਜੱਫੀਦਾਰ ਕਰੇ ਹੋਰ ਸਾਡੇ ਕੋਲੇ ਕੋਈ ਚਾਰਾ ਜੋਈ ਨਹੀਂ ਹੈ ਜੇ ਕਾਨੂੰਨ ਮੁਤਾਬਕ ਚੱਲਣਾ ਫੇਰ ਸਾਨੂੰ ਇੱਕ ਲੀਡਰਸ਼ਿਪ ਪੈਦਾ ਕਰਨੀ ਪੈਣੀ ਹੈ ਨਵੀਂ ਪੁਰਾਣੇ ਦੇਖ ਲੇ ਦੇਖੀ ਜਾਂਦੇ ਆ ਸਾਡੇ ਬੱਲੇ ਦਲੇ ਕੁਛ ਨਹੀਂ ਪਿਆ ਨਵੀਂ ਲੀਡਰਸ਼ਿਪ ਸਾਨੂੰ ਉਹਨਾਂ ਦੀ ਲੱਤਾਂ ਖਿੱਚਣ ਦੀ بجائے ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਨਵੇਂ ਨੌਜਵਾਨਾਂ ਨੂੰ ਮੂਰੇ ਕਰਨਾ ਚਾਹੀਦਾ ਅਸੀਂ ਤਾਂ ਉਹਨਾਂ ਨੂੰ ਅੱਗੇ ਕਰ ਦਿੰਨੇ ਆ ਜਿਹੜੇ ਚੱਲੇ ਹੋਏ ਨੇ ਕਾਰਤੂਸ ਨੇ ਉਹਨਾਂ ਲੋਕ ਪਸੰਦ ਨਹੀਂ ਕਰਦੇ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਨਤੀਜਾ ਚੋਣਾਂ ਦਾ ਇਲੈਕਸ਼ਨਾਂ ਦਾ ਤੇ 26 ਜਨਵਰੀ ਨੂੰ ਇੱਕ ਕੱਠ ਰੱਖਣਾ ਚਾਹੀਦਾ ਹੈ ਸੰਵਿਧਾਨ ਲਾਗੂ ਹੋਇਆ ਸੀ ਇਸ ਦੇਸ਼ ਦਾ ਤੇ ਉਹਦੇ ਵਿੱਚ ਬਾਮ ਸੇਫ ਆ ਜਿਹੜਾ ਜਿਹੜੇ ਆਪਣੇ ਅੰਬੇਦਕਰਵਾਦੀ ਜਿੰਨੀਆਂ ਵੀ ਧਿਰਾਂ ਨੇ ਉਹ ਸਾਰੀਆਂ ਇੱਥੇ ਸੱਦੀਆਂ ਜਾਣ ਬਾਵਨ ਸੇਵ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਬੁਲਾਇਆ ਜਾਵੇ ਬਾਵਨ ਮੀਰਸ ਰਾਮ ਜੀ ਨੂੰ ਜਿੰਨੀਆਂ ਵੀ ਮੁਕਤੀ ਮੋਰਚਾ ਹੋਰ ਮਜ਼ਦੂਰ ਜਥੇਬੰਦੀਆਂ ਨੇ ਜਿਹੜੇ ਸੰਵਿਧਾਨ ਨੂੰ ਮੰਨਦੀਆਂ ਨੇ ਇੱਕ ਟੁੱਕ ਹੋਵੇ ਗੱਲ ਭਾਰਤ ਸਰਕਾਰ ਦੇ ਨਾਲ ਵੀ ਸਾਡਾ ਤੁਸੀਂ ਸੰਵਿਧਾਨ ਨੂੰ ਜੇ ਨਹੀਂ ਮੰਨਦੇ ਤਾਂ ਸਾਡਾ ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂ ਅੱਜ ਸਾਡਾ ਰਾਹ ਇੱਧਰ ਹੈ ਤੇ ਤੁਹਾਡਾ ਇੱਧਰ ਹੈ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਤੁਸੀਂ ਦੇਖ ਲਿਆ ਕਿੰਨੇ ਕੁ ਨੌਜਵਾਨ ਅਸੀਂ ਸ਼ਹੀਦ ਕਰਾ ਲੈਣੇ ਆ ਕਿੰਨੇ ਕੁ ਮਿਦਵਾ ਲੈਣੇ ਆ ਮੈਂ ਬੇਨਤੀ ਕਰਨਾ ਚਾਹੁੰਨਾ ਤੁਸੀਂ ਆਪਣੇ ਅੰਦਰ ਝਾਤੀ ਮਾਰੋ ਆਰ ਪਾਰ ਦੀ ਲੜਾਈ ਇਹ ਨਹੀਂ ਹੈ ਵੀ ਅਸੀਂ ਉਧਰ ਨੂੰ ਤੁਰ ਪੇ ਦਿੱਲੀ ਨੂੰ ਚਾਕੇ ਉੱਥੇ ਸਾਨੂੰ ਫੜ ਲਿਆ ਸਾਡੇ ਗੋਲੀਆਂ ਮਾਰਦੀਆਂ ਯਾਰ ਪਾਰ ਦੀ ਲੜਾਈ ਨਹੀਂ ਆਰ ਪਾਰ ਦੀ ਲੜਾਈ ਉਹ ਆ ਦੋ ਟੁਕ ਕੋ ਕਰੋ ਗੱਲਾਂ ਜਿਵੇਂ ਉਹਨਾਂ ਨੇ ਸਰਹੱਦਾਂ ਸੀਮਿਤ ਕਰਦੀਆਂ ਸੀ ਵੀ ਜਿਆਦਾ ਸਰਕਾਰੇ ਸਾਨੂੰ ਆਪਣੇ ਮਨੂਲਾ ਸਾਡੇ ਹੱਕ ਇੱਥੇ ਰੱਖ ਨਹੀਂ ਸਾਡਾ ਫੇਰ ਖਾਲਸਾ ਰਾਜ ਦਾ ਝੰਡਾ ਬੁਲੰਦਾ ਆਹ ਗੱਲ ਕਰੋ ਕਿਸਾਨਾਂ ਕੋ ਵੀ ਦੋ ਟੁਕ ਕੋ ਨਾ ਕਰੋ ਗੱਲ ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ ਉਹ ਕਰੋ ਸੈਂਟਰ ਸਰਕਾਰ ਅੱਗੇ ਇਹਨਾਂ ਨੇ ਨਹੀਂ ਦੇਣਾ ਕੋਈ ਤੁਹਾਨੂੰ ਜੇ ਤੁਸੀਂ ਤੁਹਾਡੇ ਵੀ ਦਮ ਹੋਊਗਾ ਲੋਕ ਤਿਆਰ ਨੇ ਸਰਕਾਰਾਂ ਤਿਆਰ ਨੇ ਸਾਡੇ ਨਾਲ ਇਕੱਲਾ ਪੰਜਾਬ ਹੀ ਨਹੀਂ ਹਰਿਆਣਾ ਪੂਰੇ ਭਾਰਤ ਦੇ ਵਿੱਚ ਐਸੀ ਓਵੀ ਸੀ ਲੰਗਾਇਤ ਜਿੰਨੇ ਵੀ ਨੇ ਹਿੰਦੂ ਵੀਰ ਮੁਸਲਮਾਨ ਵੀਰ ਸਾਡੇ ਤਿਆਰ ਨੇ ਸਾਡੇ ਕਮੀਆਂ ਦੇ ਵਿੱਚ ਆਗੂ ਆ ਪੁਲਾ ਤੁਕਾਂ ਦੀ ਖਿਮਾ ਮੈਂ ਬੇਨਤੀ ਕਰਨਾ ਚਾਹੁੰਨਾ ਆ ਵਾਪਸ ਜਿਹੜੇ ਨੇ ਉਹ ਬਣਾਏ ਜਾਣ ਉਥੇ ਸੈਂਟਰ ਤੱਕ ਜਿਹੜੀ ਉਹ ਜਿਹੜੀ ਪਹੁੰਚ ਕੀਤੀ ਜਾਵੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਜਾਵੇ ਤੇ ਜਿਹੜੀ ਜੂ ਐਨੇ ਆ ਉਥੇ ਤੱਕ ਪਹੁੰਚ ਕੀਤੀ ਜਾਵੇ ਫਿਰ ਮਸਲੇ ਹੋਲੇ ਹੱਲ ਹੋਣੇ ਆ ਇੱਥੇ ਬੈਠ ਕੇ ਨਹੀਂ ਮਸਲੇ ਹੱਲ ਹੋਣੇ